ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਇਸ ਵਾਲੇ ਸੈਗਮੈਂਟ ਵਿੱਚ ਜਿਹੜਾ ਸੈਕੰਡ ਵਾਲਾ ਇਸ਼ੂ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੁਝ ਮੈਸੇਜ ਨੇ, ਅਸੀਂ ਕੁਇਕਲੀ ਉਹਨਾਂ ਨੂੰ ਪੜ੍ਹ ਦਿੰਦੇ ਹਾਂ।
ਜੀ।
ਦਲਜੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, ਬੀਬਾ ਨੀਲਮ ਕੌਰ, ਟੀਵੀ ਚੁਰਾਸੀ ਦੀ ਸਾਰੀ ਟੀਮ ਤੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
khalistan ਜ਼ਿੰਦਾਬਾਦ, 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 ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ,
ਵੀਰ ਹਰਮੇਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਲਕ ਨਵਾਜ਼ ਲਿਖਦੇ ਨੇ, ਡਾਕਟਰ ਸਾਹਿਬ welcome ਜੀ। ਸਾਕੀ ਮਲਕ ਲਿਖਦੇ ਨੇ, welcome TV ਚੁਰਾਸੀ ਡਾਕਟਰ ਸਾਹਿਬ। ਸੁਰਿੰਦਰ ਸਿੰਘ ਫਤਿਹ ਲਿਖਦੇ ਨੇ, ਸਾਕੀ ਮਲਕ ਫਿਰ ਫਤਿਹ। ਬਸ਼ਰਤ ਮੁਹੰਮਦ, ਉਹਨਾਂ ਨੇ ਪਾਕਿਸਤਾਨ ਦਾ ਝੰਡਾ ਤੇ khalistan ਦਾ ਝੰਡਾ ਨਾਲ ਨਾਲ ਲਹਿਰਾਇਆ। ਤੇ ਪ੍ਰੀਤਮ ਸਿੰਘ ਲਿਖਦੇ ਨੇ, ਵੈਰੀ ਗੁੱਡ ਡਾਕਟਰ ਸਾਹਿਬ। ਬਹੁਤ ਬਹੁਤ ਸ਼ੁਕਰੀਆ ਸਾਰੇ ਵੀਰਾਂ ਦਾ।
ਸ਼ੁਕਰੀਆ ਨਾ ਸਾਰਿਆਂ ਦਾ। ਜੀ ਡਾਕਟਰ ਸਾਹਿਬ।
ਦੇਖੋ, ਜਦੋਂ ਅਸੀਂ ਨਿਰਪੱਖ ਤੌਰ ਤੇ ਦੇਖਦੇ ਹਾਂ ਕਿ ਭਾਰਤ ਦੀ ਸਿਚੁਏਸ਼ਨ ਕੀ ਹੈ, ਤੇ ਫਿਰ ਜਿਹੜੇ ਭਾਰਤ ਵਿਚਲੇ ਵੀ ਨੈਸ਼ਨਲਿਸਟ ਲੋਕ ਨੇ, ਜਦੋਂ ਅਸੀਂ ਇਹਨਾਂ ਦੇ ਕਮੈਂਟ ਦੇਖਦੇ ਹਾਂ, ਇਸ ਦਾ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਵੀ ਇਹ ਕੋਈ ਸਿੱਖਾਂ ਦੇ ਹਮਾਇਤੀ ਹੋ ਗਏ ਜਾਂ khalistan ਦੇ ਹਮਾਇਤੀ ਹੋ ਗਏ ਜਾਂ ਪਾਕਿਸਤਾਨ ਜਾਂ ਕਸ਼ਮੀਰ ਦੇ ਹਮਾਇਤੀ ਹੋ ਗਏ।
ਜੀ।
ਉੱਥੇ ਦੋ ਕਿਸਮ ਦੇ ਜਿਹੜੇ ਹਿੰਦੂਤਵੀ ਲੈ ਦੇ ਕੇ ਹਰ ਹਿੰਦੂ, ਖਾਸ ਤੌਰ ਤੇ ਜਿਹੜੇ ਪਾਵਰ 'ਚ ਰਹੇ ਨੇ, ਅੱਜ ਨੇ, ਉਹਨਾਂ ਦੀਆਂ ਸਰਵਿਸਿਜ਼ 'ਚ ਰਹੇ ਨੇ, ਉਹ ਪੱਕੇ ਹਿੰਦੂ ਨੈਸ਼ਨਲਿਸਟ ਨੇ। ਪਰ ਉਹਨਾਂ ਦੇ ਵਿੱਚ ਦੋ ਨੇ। ਇੱਕ ਤਾਂ ਉਹ ਹੈ ਜਿਹੜਾ ਇਹ ਗਊ ਰਕਸ਼ਕ, ਮੋਹਨ ਭਾਗਵਤ, ਮੋਦੀ ਬ੍ਰਾਂਡ, ਸਿੱਧੇ ਤੌਰ ਦੇ ਉੱਤੇ ਜਿਹੜਾ ਜ਼ਬਰਦਸਤੀ ਦੇ ਨਾਲ ਹੀ ਜਿਹੜਾ ਉਹ ਹਿੰਦੂਤਵਾ ਲਾਗੂ ਕਰਨਾ ਚਾਹੁੰਦੇ ਨੇ।
ਜੀ।
ਦੂਸਰੇ ਗਾਂਧੀ ਵਾਂਗ ਮਿੱਠੀ ਛੁਰੀ ਬਣ ਕੇ ਮਿੱਠੇ ਢੰਗ ਦੇ ਨਾਲ, ਔਰ ਉਹ ਮਹਿਸੂਸ ਵੀ ਕਰਦੇ ਨੇ ਕਿ ਵੀ ਇਹ ਜਿਹੜਾ ਕਮਿਊਨਲਿਜ਼ਮ ਹੈ, ਫਿਰਕੂਪਣ ਹੈ, ਦਬਾਣਾ ਹੈ, ਇਹ ਅਲਟੀਮੇਟਲੀ ਬੂਮਰੈਂਗ ਕਰਦਾ ਹੈ ਜਾਂ ਇਸ ਦੇ ਨਾਲ ਨੇਸ਼ਨ ਕਮਜ਼ੋਰ ਹੁੰਦਾ ਹੈ। ਔਰ ਉਸ ਕੈਟਾਗਰੀ ਦੇ ਵਿੱਚ ਉਹ ਕੁਲਦੀਪ ਨਈਅਰ ਹੋਏ, ਜੇਠ ਮਲਾਨੀ ਹੋਏ, ਈਵਨ ਕਾਟਜੂ ਵਰਗੇ ਲੋਕ। ਹੁਣ ਜਦੋਂ ਕਾਟਜੂ ਨੇ ਕੋਈ ਦੋ ਚਾਰ ਗੱਲਾਂ ਕਰਦਾ, ਸਾਨੂੰ ਵੀ ਚੰਗਾ ਲੱਗਣ ਲੱਗ ਜਾਂਦਾ ਕਿ ਜੀ ਆਰ ਐਸ ਐਸ ਨੂੰ ਇਹ ਕਿਹਾ ਜਾਂ ਮੋਦੀ ਨੂੰ ਇਹ ਕਿਹਾ।
ਜੀ
ਪਰ ਹੁਣ ਉਹਨੇ ਆਪਣੀ ਇੱਕ ਫੇਸਬੁੱਕ ਪੋਸਟ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਪ੍ਰਤੀ ਜਾਂ ਈਵਨ ਧਰਮਾਂ ਧਰਮ ਗ੍ਰੰਥਾਂ ਪ੍ਰਤੀ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਵੀ ਜ਼ਿਕਰ ਆ, ਕਿ ਜੀ ਇਹ ਸਾਇੰਟੀਫਿਕ ਨਹੀਂ ਹੈਗੇ, ਹੁਣ ਤਾਂ ਸਾਇੰਸ ਦਾ ਜ਼ਮਾਨਾ ਹੈ, ਇਹ ਉਹ ਹੈ। ਫਿਰ ਸਾਡੇ ਵੀ ਰਿਐਕਟ ਵੀ ਪਹਿਲੀ ਸਟੇਜ ਤੇ ਉਹ ਐ ਸਮਝਣ ਲੱਗ ਜਾਂਦੇ ਨੇ ਕਿ ਪਤਾ ਨਹੀਂ ਇਹਨਾਂ ਦੇ ਵਿੱਚੋਂ ਹੀ ਕੁਝ ਸਾਡਾ ਨਿਕਲ ਆਣਾ। ਸੋ ਇਹਨਾਂ ਦਾ ਅਸੀਂ ਜ਼ਿਕਰ ਜ਼ਰੂਰ ਕਰੀਏ, ਇਹਨਾਂ ਨੂੰ ਲਈਏ ਵੀ, ਪਰ ਉਸੇ ਕੰਟੈਕਸਟ 'ਚ ਹੀ ਲਈਏ।
ਜੀ
ਇਹ ਅਲਟੀਮੇਟਲੀ ਕਾਟਜੂ ਵੀ ਅਖੰਡ ਭਾਰਤ ਦਾ ਹਮਾਇਤੀ ਹੈ, ਉਹਨੇ ਕਦੇ ਇਸ ਬਾਰੇ ਵਰਡ ਮਿੰਸ ਨਹੀਂ ਕੀਤੇ ਕਿ ਵੀ ਉਹ ਅਖੰਡ ਭਾਰਤ ਚਾਹੁੰਦਾ, ਪਰ ਉਹ ਇਸ ਅੰਦਾਜ਼ ਦੇ ਵਿੱਚ ਨਹੀਂ। ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਇਹ ਇਹ ਜ਼ਿਆਦਾ ਸਿਆਣੇ ਨੇ ਔਰ ਇਹ ਸਮਝਦੇ ਨੇ ਕਿ ਜਿਹੜੀ ਸਖਤੀ ਜਾਂ ਜ਼ੁਲਮ ਹੈ, ਇਸ ਦੇ ਨਾਲ ਗੱਲ ਉਲਟ ਸਕਦੀ ਹੈ।
ਜੀ।
ਹੁਣ ਸ਼ਿਵ ਸ਼ੰਕਰ ਮੈਨਨ ਜਿਹੜਾ ਹੈ, ਇਹ ਬੜਾ ਵੱਡਾ ਦਿਮਾਗ ਰਿਹਾ ਭਾਰਤ ਦਾ, ਜਿਹੜਾ ਉਹਨਾਂ ਦਾ ਸਿਕਿਉਰਿਟੀ ਐਡਵਾਈਜ਼ਰ ਮਨਮੋਹਨ ਸਿੰਘ ਸਰਕਾਰ ਦੇ ਵੇਲੇ। ਇਹਦੀ ਜਿਹੜੀ ਹੈ ਮੈਨਨ ਜਿਹੜਾ ਉਹ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਨੌਂ ਤੱਕ India ਫੋਰਨ ਸੈਕਟਰੀ ਰਿਹਾ, ਫਿਰ ਐਮਬੈਸਡਰ ਹਾਈ ਕਮਿਸ਼ਨਰ ਰਿਹਾ ਇਜ਼ਰਾਈਲ ਚ ਉੱਨੀ ਸੌ ਪਚਾਨਵੇਂ ਤੋਂ ਸਤਾਨਵੇਂ ਚ, ਸ੍ਰੀਲੰਕਾ ਚ ਉੱਨੀ ਸੌ ਸਤਾਨਵੇਂ ਦੋ ਹਜ਼ਾਰ, ਚਾਈਨਾ ਚ ਦੋ ਹਜ਼ਾਰ ਤੋਂ ਦੋ ਹਜ਼ਾਰ ਤਿੰਨ ਤੱਕ, ਪਾਕਿਸਤਾਨ ਦੇ ਵਿੱਚ ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਛੇ ਤੱਕ। ਔਰ ਇਹ ਚੰਗੀ ਤਰ੍ਹਾਂ ਚਾਈਨੀਜ਼ ਲੈਂਗੁਏਜ ਵੀ ਬੋਲ ਲੈਂਦਾ ਔਰ ਮਨਮੋਹਨ ਸਿੰਘ ਸਰਕਾਰ ਦੇ ਵੇਲੇ ਇਹ ਉਹਦਾ ਸਿਕਿਉਰਿਟੀ ਐਡਵਾਈਜ਼ਰ ਸੀ, ਜਿਵੇਂ ਅੱਜ ਰੋਲ ਜਿਹੜਾ ਅਜੀਤ ਡੋਵਲ ਦਾ। ਹੁਣ ਇਸ ਲੈਵਲ ਦਾ ਬੰਦਾ ਜਦੋਂ ਗੱਲ ਕਰਦਾ ਤੇ ਤੁਹਾਨੂੰ ਥੋੜਾ ਧਿਆਨ ਨਾਲ ਦੇਖਣਾ ਪੈਂਦਾ ਵੀ ਉਹਨੇ ਕੋਈ ਕਿਤਾਬ ਵੀ ਰਿਲੀਜ਼ ਕਰਨੀ ਹੈ।
ਜੀ
ਪਰ ਜਿਹੜੀ ਖਬਰ ਬਣੀ ਹੈ, India faces threat from inside, not outside, Menon. ਹੁਣ ਇਹ ਜਿਹੜਾ ਮੈਨਨ ਹੈ, ਇਹਦਾ ਪਿਓ ਵੀ ਫੋਰਨ ਸਰਵਿਸ ਦੇ ਵਿੱਚ ਸੀ, ਚਾਈਨਾ ਦੇ ਵਿੱਚ ਪ੍ਰੀ ਸੰਤਾਲੀ ਚ ਰਿਹਾ ਔਰ ਬੜਾ ਇਲਸਟਰੀਅਸ ਜਿਹੜਾ ਹੈ ਇਸ ਦਾ ਸਾਰਾ ਕਰੀਅਰ ਹੈ।
ਜੀ।
ਹੁਣ ਇਹ ਕਹਿੰਦਾ, "The real threats to India are internal and emanate from communal and social violence, not from outside forces such as Pakistan or China," former National Security Advisor Shiv Shankar Menon has said. ਉਹਨੇ ਕਿਹਾ ਜੀ ਇਹ ਚੀਨ ਔਰ ਪਾਕਿਸਤਾਨ ਤੋਂ ਖਤਰਾ ਨਹੀਂ ਹੈ ਭਾਰਤ ਨੂੰ, ਇਹ ਜਿਹੜਾ ਅੰਦਰੂਨੀ ਤੌਰ ਦੇ ਉੱਤੇ ਕਮਿਊਨਲ ਔਰ ਸੋਸ਼ਲ ਵਾਇਲੈਂਸ, ਫਿਰਕੂ ਤੇ ਸਮਾਜਿਕ। ਹੁਣ ਫਿਰਕੂ ਹੈ ਹਿੰਦੂਆਂ ਮੁਸਲਮਾਨਾਂ ਜਾਂ ਹਿੰਦੂਆਂ ਸਿੱਖਾਂ ਦੇ ਖਿਲਾਫ, ਈਸਾਈਆਂ ਦੇ ਖਿਲਾਫ, ਔਰ ਸੋਸ਼ਲ ਹੈ ਦਲਿਤਾਂ ਦੇ ਖਿਲਾਫ।
ਜੀ।
ਹੁਣ ਕਹਿਣ ਨੂੰ ਤਾਂ ਦਲਿਤ ਵੀ ਹਿੰਦੂ ਨੇ, ਵੱਡਾ ਤਬਕਾ ਉਹਨਾਂ ਦਾ, ਭਾਵੇਂ ਹੁਣ ਬੁੱਧਿਜ਼ਮ ਚ ਕਨਵਰਟ ਹੋ ਰਹੇ ਨੇ, ਜਿਵੇਂ ਗੁਜਰਾਤ ਦੇ ਵਿੱਚ ਪਿਛਲੇ ਮੌਕੇ ਦੇ ਉੱਤੇ ਹਜ਼ਾਰਾਂ ਬੋਧੀ ਜਿਹੜੇ ਨੇ ਉਹ ਉਹਨਾਂ ਹਿੰਦੂ ਜਿਹੜੇ ਨੇ ਉਹ ਛੱਡ ਕੇ ਬੁੱਧ ਧਰਮ ਚ ਆਏ ਨੇ। ਔਰ ਪਰ ਹਾਲ ਇਹੀ ਚੱਲ ਰਿਹਾ। ਈਵਨ ਹਰਿਆਣੇ ਦੀ ਇੱਕ ਖਬਰ ਸੀ, ਉਹਨਾਂ ਦੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਦਲਿਤ ਨੂੰ ਘੋੜੀ ਤੇ ਨਹੀਂ ਚੜਨ ਦਿੱਤਾ ਗਿਆ ਔਰ ਉਹ ਜਦੋਂ ਮੰਦਰ ਮੱਥਾ ਟੇਕਣ ਗਏ ਜਾਂ ਦੂਜੇ ਉੱਚੀ ਜਾਤ ਵਾਲੇ ਜਿਹੜੇ ਉਹਨਾਂ ਦੇ ਸੀ ਛੋਕਰੇ, ਉਹਨਾਂ ਨੇ ਉਹਨਾਂ ਦੀ ਮਾਰ ਕੁਟਾਈ ਕੀਤੀ ਔਰ ਉਹਨਾਂ ਨੂੰ ਜਿਹੜਾ ਈਵਨ ਮੰਦਰ 'ਚ ਮੱਥਾ ਨਹੀਂ ਟੇਕਣ ਦਿੱਤਾ।
ਜੀ ਜੀ
ਸੋ ਇਹ ਸੋਸ਼ਲ ਵਾਇਲੈਂਸ ਔਰ ਇਸ ਵੇਲੇ ਜਿਹੜਾ ਇਹ ਸਮਾਜਿਕ ਤੌਰ ਦੇ ਉੱਤੇ ਟ੍ਰਿਗਰਿੰਗ ਹੈ, ਉਹਦਾ ਹੀ ਨਤੀਜਾ ਹੈ ਕਿ ਵੀ ਇੱਕ ਪਾਸੇ, ਔਰ ਇਹਨੇ ਪੋਲੀਟੀਕਲ ਵਾਇਲੈਂਸ ਦੀ ਗੱਲ ਨਹੀਂ ਕੀਤੀ। ਹੁਣ ਇੱਥੇ ਫਿਰ ਉਹਨਾਂ ਦਾ ਆਪਣਾ ਹਿੰਦੂ ਐਲੀਮੈਂਟ ਵਿੱਚ ਆ ਜਾਂਦਾ। ਪੋਲੀਟੀਕਲ ਇਹ ਹੈ ਕਿ ਵੀ ਜਿਹੜੇ ਲੈਫਟਿਸਟ ਨੇ, ਸਿੱਖਾਂ ਦੇ ਮਾਮਲੇ 'ਚ ਦੇਖੋ ਵੀ ਤੁਸੀਂ ਧਾਰਮਿਕ ਇਕੱਠ ਕਰਦੇ ਹੋ, ਸਰਬੱਤ ਖਾਲਸਾ ਕਰਦੇ ਹੋ, ਤੁਸੀਂ ਦੇਸ਼ ਧਰੋਹੀ ਹੋ ਜਾਂਦੇ ਹੋ।
ਜੀ।
ਸੋ ਇਹ ਜਿਹੜੀ ਸਟੈਂਸ ਹੈ ਕੱਲਾ ਇੱਕ ਲੈਵਲ ਤੇ ਨਹੀਂ। ਔਰ ਜੋ ਕੁਛ ਇਹਨਾਂ ਨੇ ਜੇ ਐਨ ਯੂ ਦੇ ਵਿੱਚ ਕੀਤਾ, ਜੇ ਉੱਥੇ ਉਹਨਾਂ ਨੇ ਡੈਥ ਸੈਂਟੈਂਸ ਦੇ ਖਿਲਾਫ ਕੀਤਾ, ਪਰ ਮੈਨੂੰ ਇੱਕ ਖਬਰ ਦੇਖ ਕੇ ਖੁਸ਼ੀ ਹੋਈ ਕਿ ਜੇ ਐਨ ਯੂ ਦੇ ਵਿੱਚ ਸਟੂਡੈਂਟਸ ਨੇ ਕੁਝ ਜਿਹੜੇ ਬਿਲਕੁਲ ਬਾਗੀਆਨਾ ਤਬੀ, ਉਹਨਾਂ ਨੇ ਦੁਸਹਿਰਾ ਮਨਾਇਆ ਤੇ ਉਹਨਾਂ ਨੇ ਮੋਦੀ ਦਾ ਪੁਤਲਾ ਜਿਹੜਾ ਨਾਲ ਫੂਕਿਆ ਉਹਦੇ ਜੀ, ਔਰ ਨਾਲ ਹੀ ਨਾਲ ਉਹਨਾਂ ਨੇ, ਔਰ ਇਹ ਖਬਰ ਹੀ ਹੈ ਕਿ J N U orders probe into burning of P M's effigy, ਉਹਦਾ ਪੁਤਲਾ ਸਾੜਿਆ।
ਜੀ
ਔਰ ਉਹਨਾਂ ਨੇ ਜਿੱਥੇ ਮੋਦੀ ਦਾ ਬਣਾਇਆ, ਉੱਥੇ ਉਹਨਾਂ ਨੇ effigy of Gujarat government and ਗਊ ਰਕਸ਼ਕਸ ਐਂਡ ਇਸ਼ੂ, ਉਹਨਾਂ ਦੇ ਵੀ ਪੁਤਲੇ ਨਾਲ ਸਾੜੇ ਕਿ ਆਹ ਗਊ ਰਕਸ਼ਕ ਵੀ ਨੇ। ਚਲੋ, ਇਹ ਬਹਾਦਰ ਆਵਾਜ਼ਾਂ ਨੇ, ਭਾਵੇਂ ਇਹਨਾਂ ਦਾ ਆਪਣਾ ਏਜੰਡਾ ਹੈ, ਲੇਕਿਨ ਇਹ ਜਿਹੜੀ ਵਾਇਲੈਂਸ ਹੈ ਅਗੇਂਸਟ ਪੋਲੀਟੀਕਲ ਡਾਈਸੈਂਟ, ਜਿਹੜੇ ਲੋਕ ਸਹਿਮਤ ਨਹੀਂ ਨੇ, ਔਰ ਜਿਸ ਤਰੀਕੇ ਨਾਲ ਈਵਨ ਮੀਡੀਆ ਦੇ ਉੱਤੇ ਕੰਟਰੋਲ ਕੀਤਾ ਹੋਇਆ, ਔਰ ਉਹ ਐਨਡੀਟੀਵੀ ਵਾਲਾ ਪ੍ਰਨੌਬ ਨੇ ਗੱਲ ਕਹੀ ਸੀ ਕਿ ਵੀ in the fifties in America during the McCarthyism era, it was ਕਿ there is a red under every uh, there is a bug under every rug, ਕਿ ਵੀ ਰੈੱਡ ਦਾ ਮਤਲਬ ਸੀ ਇਹ ਮੈਕਾਰਥੀਜ਼ਮ ਦੇ ਵਿੱਚ ਸੀ ਕਿ ਹਰ ਇੱਕ ਨੂੰ ਕਹੋ ਜੀ ਕਮਿਊਨਿਸਟ ਹੈ, ਕਾਮਰੇਡ ਹੈ, ਔਰ ਉਹਦੇ ਚ ਉਹਨਾਂ ਨੇ ਹਾਲੀਵੁੱਡ ਤੋਂ ਲੈ ਕੇ ਐਡਮਿਨਿਸਟ੍ਰੇਸ਼ਨ, ਨੌਕਰੀਆਂ, ਬਹੁਤ ਸਾਰਿਆਂ ਨੂੰ ਪਰਸੀਕਿਊਟ ਕੀਤਾ।
ਜੀ।
ਉਹ ਮੈਕਾਰਥੀ ਈਰਾ ਨੂੰ ਕਹਿੰਦਾ ਹੀ ਇਹ ਨੇ ਕਿ ਵੀ ਇਹ ਉਹਨਾਂ ਦਾ ਸਲੋਗਨ ਹੀ ਇਹ ਸੀ ਕਿ there is a red under every bug, there is a bug under every rug.
Under the ਜੀ।
ਔਰ ਇਸੇ ਤਰ੍ਹਾਂ ਜਿਹੜਾ ਅੱਜ ਉਹਨਾਂ ਨੇ ਉੱਥੇ ਮਾਹੌਲ ਬਣਾ ਦਿੱਤਾ ਹੈ ਕਿ ਭਾਈ ਹਰ ਕੋਈ ਜਿਹੜਾ ਉਸ ਦੇ ਉੱਤੇ ਤੁਸੀਂ ਸੈਡੀਸ਼ਨ ਦਾ ਚਾਰਜ ਲਾ ਦਿਓ ਔਰ ਇਹ ਕਹੋ ਕਿ ਜੀ ਇਹ ਦੇਸ਼ ਧਰੋਹੀ ਹੈ। ਸੋ ਹੁਣ ਇਹ ਮਿਸਟਰ ਮੈਨਨ ਕਹਿੰਦੇ ਨੇ, ਜੋ asked if Pakistan and China pose an existential threat to India, Menon said no. ਉਹਨਾਂ ਨੇ ਕਿਹਾ ਜੀ ਕਿ ਇਹ ਭਾਰਤ ਦੇ ਵਜੂਦ ਨੂੰ ਕੋਈ ਖਤਰਾ ਹੈ ਚੀਨ ਤੋਂ ਜਾਂ ਪਾਕਿਸਤਾਨ ਤੋਂ? ਉਹਨੇ ਕਿਹਾ no. In terms of national security, I think the real threats are internal. ਕਿ ਜੇ ਤੁਸੀਂ ਰਾਸ਼ਟਰੀ ਸੁਰੱਖਿਆ ਦੀ ਗੱਲ ਕਰਨੀ ਹੈ ਤੇ ਜਿਹੜੀ ਰੀਅਲ ਥ੍ਰੈਟ ਹੈ ਉਹ ਅੰਦਰੂਨੀ ਹੈ। ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ there is no existential threat to India's existence today externally, unlike in the fifties or when we were formed, and for many years till late sixties there were actual internal threats, not anymore. I think that we have actually dealt with them. ਪਰ ਉਹਨੇ ਕਿਹਾ ਵੀ ਹੁਣ ਜਿਸ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ, if you look at violence in India, deaths from terrorism, from left wing extremism declined steadily throughout this twentieth century until twenty fourteen fifteen. Even now, the basic trend for terrorism, left wing terrorism, is down. What has increased is since twenty twelve. ਹੁਣ ਇਹ ਦੋ ਹਜ਼ਾਰ ਬਾਰਾਂ ਤੋਂ ਇਹ ਕਹਿੰਦਾ ਵੀ ਜਿਹੜੀ ਗੱਲ ਵਧੀ ਹੈ ਉਹੀ ਹੈ ਜਦੋਂ ਫਿਰ ਮੋਦੀ ਨੇ ਪੂਰਾ ਆਪਣਾ ਕੈਂਪੇਨ ਸ਼ੁਰੂ ਕੀਤਾ ਔਰ ਬੀਜੇਪੀ ਦਾ ਹੱਥ ਜਿਹੜਾ ਉੱਤੇ ਮੀਡੀਆ ਦੇ ਉੱਤੇ ਕੰਟਰੋਲ ਕੀਤਾ ਦੋ ਹਜ਼ਾਰ ਬਾਰਾਂ ਤੋਂ। Communal violence, social violence, internal violence has increased. That is something we need to find a way in dealing with. This is not a traditional law and order problem which our traditional instruments, the police, the states know how to deal with. You look at violence against women, Communal caste violence. If you look at these forms of violence, these are all result of tremendous social and economical change of uprooting population, urbanization. ਹੁਣ ਜਿਹੜਾ ਉਹਨੂੰ ਤੁਸੀਂ ਜਦੋਂ ਇੱਕ ਗੱਲ ਕਹਿਣੀ ਚਾਹੁੰਦੇ ਹੋ, ਫਿਰ ਤੁਹਾਨੂੰ ਲੱਗਦਾ ਵੀ ਹਿੰਦੂਤਵੀ ਨਾ ਪਿੱਛੇ ਪੈ ਜਾਣ, ਫਿਰ ਤੁਸੀਂ ਉਹਨੂੰ ਹੋਰ ਅਰਬਨਾਈਜੇਸ਼ਨ ਤੇ ਫਲਾਣਾ ਤੇ ਢਿਮਕਾ, ਉਹਨੂੰ ਤੁਸੀਂ ਹੋਰ ਜਿਹੜੀ ਹੈ ਕੈਟਾਗਰੀ 'ਚ ਡਿਸਕਸ ਕਰਦੇ ਹੋ।
ਜੀ
ਪਰ ਇੱਕ ਗੱਲ ਇਸ ਲੈਵਲ ਦੇ ਬੰਦੇ ਤੋਂ, ਜਿਹੜਾ ਅਜੀਤ ਡੋਵਲ ਦੇ ਕਾਡਰ ਦਾ ਹੈ, ਇਹ ਕਲੀਅਰਲੀ ਹੋਣਾ ਕਿ ਚੀਨ ਔਰ ਪਾਕਿਸਤਾਨ ਭਾਰਤ ਦੇ ਲਈ ਕੋਈ ਖਤਰਾ ਨਹੀਂ, ਔਰ ਇਹਨਾਂ ਦਾ ਜਿਸ ਅੰਦਾਜ਼ 'ਚ ਪਾਕਿਸਤਾਨ ਦੇ ਨਾਲ ਸਰਹੱਦ ਸੀਲ ਕਰਨਾ ਚਾਹੁੰਦੇ ਨੇ, ਚਾਈਨਾ ਦੇ ਅਗੇਂਸਟ ਜਿਹੜਾ ਉਹ ਅਮਰੀਕਾ ਦੇ ਹੱਥ ਠੋਕੇ ਬਣੇ ਹੋਏ ਨੇ।
ਜੀ
ਸੋ ਮੈਸੇਜ ਜਿਹੜਾ, ਕਿਉਂਕਿ ਡਿਪਲੋਮੈਟ ਹਮੇਸ਼ਾ ਬੜੇ ਲੋ ਟੋਨ ਦੇ ਵਿੱਚ ਕੋਈ ਗੱਲ ਕਹਿੰਦੇ ਨੇ, ਅਗਰੈਸਿਵ ਨਹੀਂ ਹੁੰਦੇ। ਅਸੀਂ ਤਾਂ ਐਕਟਿਵਿਸਟ ਹੈ, ਅਸੀਂ ਤਾਂ ਜਿਹੜਾ ਉਹ ਸਾਰੇ ਹੀ ਭਰਮ ਦੇ ਪਰਦੇ ਖੋਲ ਦੇਣੇ ਨੇ।
ਜੀ
ਔਰ ਉਹਨੇ ਜਿਹੜੀ ਗੱਲ ਇਹ ਕਹੀ ਹੈ ਕਿ ਆਪਣਾ ਘਰ ਸੰਭਾਲੋ, ਵੀ ਇਹ ਨਾ ਬਲੇਮ ਕਰੋ ਜੀ ਗੁਆਂਢੀਆਂ ਦਾ, ਪਹਿਲਾਂ ਆਪਣਾ ਘਰ ਦੇਖੋ ਵੀ ਤੁਹਾਡਾ ਫਿਰਕੂਪਣਾ ਕਿੱਥੇ ਨੂੰ ਟੱਚ ਕੀਤਾ ਹੋਇਆ ਹੈ, ਤੁਹਾਡਾ ਸਮਾਜਿਕ ਆਰਡਰ ਕਿੱਧਰ ਨੂੰ ਜਾ ਰਿਹਾ ਹੈ, ਤੁਸੀਂ ਮੀਡੀਆ ਦੇ ਉੱਤੇ ਕਿਸ ਕਿਸਮ ਦਾ ਕੰਟਰੋਲ ਕੀਤਾ ਹੋਇਆ ਹੈ, ਕਿਵੇਂ ਸਾਰੀਆਂ ਇੰਸਟੀਟਿਊਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਤੁਸੀਂ ਹਿੰਦੂਤਵਾ ਦੇ ਲਿਆਂਦਾ ਹੋਇਆ ਉਸ ਦੇ ਥੱਲੇ ਔਰ ਉਹਨੂੰ ਤੁਸੀਂ ਕਰ ਰਹੇ ਹੋ।
ਜੀ
ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਬਿਲਕੁਲ ਮਿਸਟਰ ਮੈਨਨ ਦਾ ਐਨਾਲਿਸਿਸ ਕੁਆਇਟ ਕਰੈਕਟ ਹੈ ਕਿ ਭਾਰਤ ਨੂੰ ਅਲਟੀਮੇਟਲੀ, ਔਰ ਇਹ ਜਿਹੜੀਆਂ ਇਸ ਕਿਸਮ ਦੀਆਂ ਹੈਜੇਮੋਨਿਕ ਗਲਬੇ ਵਾਲੀਆਂ ਸੁਸਾਇਟੀਜ਼ ਵਿਚਾਰਧਾਰਾਵਾਂ ਹੁੰਦੀਆਂ ਨੇ, ਜਿਵੇਂ ਸੋਵੀਅਤ ਯੂਨੀਅਨ ਬਣ ਗਿਆ ਸੀ ਜਾਂ ਇੱਕ ਸਟੇਜ ਤੇ ਯੂਗੋ, ਇਹ ਫਿਰ ਟੁੱਟਦੀਆਂ ਹੀ ਹੁੰਦੀਆਂ ਨੇ। ਇਹ ਇਹਨਾਂ ਨੂੰ ਕੋਈ ਬਾਹਰੋਂ ਹਮਲੇ ਨਾਲ ਤੋੜਨ ਦੀ ਲੋੜ ਨਹੀਂ ਹੁੰਦੀ। ਇਹ ਜਿਹੜੀ ਇੰਟਰਨਲ ਸਟਰਾਈਫ ਹੈ ਜਾਂ ਇੰਟਰਨਲ ਪੋਲਰਾਈਜੇਸ਼ਨ ਹੈ, ਉਹੀ ਇਹਨਾਂ ਦਾ ਤੀਲਾ ਤੀਲਾ ਕਰ ਦਿੰਦੇ, ਜਿਵੇਂ ਸੋਵੀਅਤ ਯੂਨੀਅਨ ਦੇ ਪੰਦਰਾਂ ਹਿੱਸੇ ਹੋਏ, ਯੂਗੋਸਲਾਵੀਆ ਦੇ ਛੇ ਸੱਤ ਹੋਏ, ਤੇ ਨੈਕਸਟ ਇਨ ਲਾਈਨ ਜਿਹੜਾ India ਹੈ, ਇਸ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।